ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਏਕਤਾ ਜਿੰਦਾਬਾਦ।
ਕਿਸਾਨਾਂ ਦੇ ਅੰਦੋਲਨ ਨੂੰ ਚੱਲਦਿਆਂ ਅੱਜ ਦਿੱਲੀ ਵਿਖੇ ਸੈਂਤੀ ਦਿਨ ਹੋ ਗਏ ਆ, ਜਿਸ ਦਿੱਲੀ ਵਿੱਚ ਜੇ ਕਿਸਾਨ ਰੋਸ ਪ੍ਰਦਰਸ਼ਨ ਕਰਦੇ ਪਏ, ਪੰਜਾਬ ਵਿੱਚ ਜੇ ਗੱਲ ਕਰੀਏ ਤੇ ਪੰਜਾਬ ਵਿੱਚ ਜਿਹੜੇ ਕਿਸਾਨ ਸੰਘਰਸ਼ ਕਮੇਟੀ, ਪੰਜਾਬ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਜਿਹਦੇ ਕਰਕੇ ਅੱਜ ਭਾਜਪਾ ਦੇ ਜਿਹੜੇ ਆਗੂ ਆ ਉਹਨਾਂ ਦੇ ਜਿਹੜੇ ਦੁਕਾਨਾਂ ਬੰਦ ਕਰਾ ਕੇ, ਮਾਲ ਬੰਦ ਕਰਾ ਕੇ ਉਹਨਾਂ ਅਗਾੜੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵੀ ਜਿਹੜੇ ਅਜੇ ਵੀ ਜਿਹੜੇ ਭਾਜਪਾ ਆਗੂ ਆ ਉਹ ਕਿਸਾਨਾਂ ਦੇ ਹੱਕ ਦੀ ਬੋਲੀ ਨਹੀਂ ਬੋਲਦੇ ਪਏ। ਅੱਜ ਇੱਕ ਸੰਕੇਤਾਤਮਕ ਇੱਕ ਰੋਸ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਕਿ ਜੇਕਰ ਅੱਗੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਜਿਹੜੇ ਰੋਸ ਪ੍ਰਦਰਸ਼ਨ ਜਿਹੜੇ ਆ ਆਗੂਆਂ ਦੇ ਮਾਲ ਅਤੇ ਘਰਾਂ ਉੱਪਰ ਵੀ ਕੀਤੇ ਜਾਣਗੇ। ਸਾਡੇ ਨਾਲ ਇਸ ਵੇਲੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਮੌਜੂਦ ਨੇ, ਗੱਲ ਕਰਾਂਗੇ। ਅੱਜ ਜਿਹੜਾ ਤੁਸੀਂ ਇੱਥੇ ਧਰਨਾ ਲਗਾਇਆ ਵਾ, ਕੀ ਕਹਿਣਾ ਚਾਹੋਗੇ?
ਇਹ ਧਰਨਾ ਜੀ ਸਾਡਾ ਜੋ ਜਥੇਬੰਦੀਆਂ ਵੱਲੋਂ ਕਾਲ ਆਈ ਸੀ ਵੀ ਜਿੰਨੇ ਵੀ ਬੀਜੇਪੀ ਦੇ ਆਗੂ ਆ, ਪੁਰਾਣੇ ਵਿਧਾਇਕ ਆ, ਉਹਨਾਂ ਦੇ ਮਾਲ, ਸ਼ਾਪਿੰਗ ਮਾਲ ਜੋ ਵੀ ਆ ਉਹ ਘੇਰਨੇ ਆ। ਉਹਦੇ ਤਹਿਤ ਇਹ ਜਿਹੜਾ ਅਸੀਂ ਸੰਕੇਤਕ ਧਰਨਾ ਅੱਜ ਲਾਇਆ ਵਾ ਵੀ ਇਹ ਜਿਹੜੇ ਆ ਕਿਸਾਨਾਂ ਦੇ ਹੱਕ 'ਚ ਜੇ ਬੋਲਦੇ ਆ ਤੇ ਠੀਕ ਆ, ਜੇ ਨਹੀਂ ਤੇ ਇਹਨਾਂ ਦਾ ਅਸੀਂ ਪੂਰਨ ਤੌਰ ਤੇ ਜਿਹੜਾ ਲੰਮੇ ਸਮੇਂ ਲਈ ਬਾਅਦ ਦੇ ਵਿੱਚ ਬਾਈਕਾਟ ਕਰਾਂਗੇ। ਅੱਜ ਦਾ ਇਹ ਤੁਹਾਡਾ ਸੰਕੇਤਕ ਧਰਨਾ।
ਜਿਹੜੀ ਆਪਣੀ ਮੀਟਿੰਗਾਂ ਬੇਸਿੱਟਾ ਨਿਕਲਦੀਆਂ ਪਈਆਂ ਕੇਂਦਰ ਸਰਕਾਰ ਨਾਲ, ਕਿਸ ਤਰ੍ਹਾਂ ਦੇਖਦੇ ਹੋ?
ਇਹ ਸਰਕਾਰਾਂ ਦੀ ਨਲਾਇਕੀ ਆ ਜੀ, ਜਿਹੜਾ ਲੋਕ ਲੰਮੇ ਘੋਲ ਕਰ ਰਹੇ ਆ, ਆਰਡੀਨੈਂਸ ਤੇ ਇਹਨਾਂ ਨੂੰ ਵਾਪਸ ਲੈਣੇ ਪੈਣੇ ਆ, ਪਰ ਇਹ ਜਨਤਾ ਨੂੰ ਖਰਾਬ ਕਰ ਰਿਹਾ। ਇਹਨਾਂ ਲਈ ਜਿਹੜਾ ਵਾ ਆਉਣ ਵਾਲੇ ਸਮੇਂ ਲਈ ਆ ਜਿਹੜੇ ਰਿਜ਼ਲਟ ਮਾੜੇ ਨਿਕਲਣਗੇ। ਇਸ ਲਈ ਅਸੀਂ ਚਾਹੁੰਦੇ ਵੀ ਛੇਤੀ ਤੋਂ ਛੇਤੀ ਜਿਹੜਾ ਮਸਲੇ ਦਾ ਹੱਲ ਕਰਕੇ ਤੇ ਕਿਸਾਨਾਂ ਨੂੰ ਜਿਹੜਾ ਘਰ ਨੂੰ ਘਲਾਉਣ ਦੀ ਕੋਸ਼ਿਸ਼ ਕਰਨ, ਨਹੀਂ ਤੇ ਜਿਹੜਾ ਬਾਅਦ ਚ ਇਹਨਾਂ ਨੂੰ ਖਮਿਆਜਾ ਜਿਹੜਾ ਇਹਦਾ ਗਲਤ ਭੁਗਤਣਾ ਪਊਗਾ।
ਜਿਸ ਦਾ ਕੇਂਦਰੀ ਮੰਤਰੀ ਨਰਿੰਦਰ ਤੋਮਰ ਕਹਿ ਰਿਹਾ ਵਾ ਵੀ ਜਿਹੜਾ ਸੰਘਰਸ਼ ਚੱਲਦਾ ਪਿਆ ਵਾ, ਜਿਹੜੇ ਬੱਚੇ ਆ, ਬੀਬੀਆਂ ਵਾ, ਉਹਨਾਂ ਨੂੰ ਘਰ ਭੇਜ ਦਿਓ। ਕੀ ਆਪਣਾ ਸੰਘਰਸ਼ ਚੱਲਦਾ ਪਿਆ, ਬੀਬੀਆਂ ਜੇ ਉੱਥੇ ਰਹਿਣਗੀਆਂ ਕਿ ਜਾਂ ਵਾਪਸ ਆਉਣ ਦੀ ਕੋਈ ਤਿਆਰੀ ਹੈਗੀ ਕੋਈ?
ਇਹ ਜਦੋਂ ਤੱਕ ਤਿੰਨੇ ਕਾਨੂੰਨ ਵਾਪਸ ਨਹੀਂ ਹੁੰਦੇ, ਸਾਰੇ ਨਾ ਉੱਥੋਂ ਬਜ਼ੁਰਗ ਵਾਪਸ ਆਉਣੇ, ਨਾ ਬੀਬੀਆਂ ਵਾਪਸ ਆਉਣੀਆਂ, ਨਾ ਬੱਚੇ ਵਾਪਸ ਆਉਣੇ ਆ। ਹੋਰ ਜਾ ਸਕਦੇ ਆ ਪਰ ਵਾਪਸ ਨਹੀਂ, ਘੱਟ ਆਉਣਗੇ ਤੇ ਜਾਣਗੇ ਜ਼ਿਆਦਾ। ਓਨਾ ਚਿਰ ਗਿਣਤੀ ਜਿਹੜੀ ਉੱਥੇ ਵੱਧਦੀ ਰਹੂਗੀ, ਘਟੂਗੀ ਨਹੀਂ। ਕੋਈ ਵੀ ਵਾਪਸ ਆਉਣ ਨੂੰ ਤਿਆਰ ਨਹੀਂਗਾ, ਕੋਈ ਨਹੀਂ ਆਖੇ ਲੱਗਦਾ ਵੀ ਪਿੰਡ ਵਾਪਸ ਆ ਜਾਈਏ। ਜਿਹੜੇ ਕਹਿੰਦੇ ਆ ਵੀ ਅਸੀਂ ਆਪਣਾ ਕਾਨੂੰਨ ਹੈ ਵਾਪਸ ਕਰਾ ਕੇ ਆਉਣੇ।
ਬਾਬਾ ਜੀ, ਜਿੱਦਾਂ ਕੜਾਕੇ ਦੀ ਠੰਡ ਪੈ ਰਹੀ ਆ, ਸਾਡੇ ਉੱਥੇ ਬਜ਼ੁਰਗ, ਸਾਡੀਆਂ ਬੀਬੀਆਂ, ਸਾਡੇ ਬੱਚੇ ਵੀ ਅੰਦੋਲਨ ਵਿੱਚ ਸ਼ਾਮਲ ਹੋ ਜਾਣ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਕੋਈ ਠੰਡ ਦੀ ਗੱਲ ਆ, ਠੰਡ ਸਾਨੂੰ ਵਿਰਸੇ 'ਚ ਮਿਲੀ ਆ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ 'ਚ ਰਹੇ ਆ। ਉਹ ਸਾਨੂੰ ਸਿੱਖਿਆ ਦੇ ਕੇ ਗਏ ਆ ਵੀ ਠੰਡਾਂ ਤੋਂ, ਗਰਮੀ ਤੋਂ ਸਾਨੂੰ ਕੁਝ ਨਹੀਂ ਖੋਹ ਸਕਦੀਆਂ। ਸਾਨੂੰ ਬਾਣੀ ਦੇ ਉੱਤੇ ਓਟ ਆਸਰਾ ਵਾ, ਸਾਡਾ ਇਤਿਹਾਸ ਆ ਇੱਕ, ਉਹਦੇ ਉੱਤੇ ਅਸੀਂ ਚੱਲ ਕੇ ਆਪਣੇ ਫਲਸਫੇ ਦੇ ਗੁਰੂਆਂ ਨੇ ਦਿੱਤੇ ਹੋਏ ਸੰਦੇਸ਼ ਤੇ ਅਸੀਂ ਚੱਲ ਰਹੇ ਆ। ਸਾਨੂੰ ਕੋਈ ਠੰਡ ਦੀ ਪਰਵਾਹ ਨਹੀਂ, ਸਾਡੇ ਨਾ ਬਜ਼ੁਰਗਾਂ ਨੂੰ ਨਾ ਮਾਤਾਵਾਂ ਨੂੰ ਕੋਈ ਠੰਡ ਦੀ ਪਰਵਾਹ।
ਜਿਹੜੀ ਚਾਰ ਤਰੀਕ ਦੀ ਮੀਟਿੰਗ ਹੋ ਰਹੀ ਹੈ ਜਾਂ ਕੋਈ ਆਸ ਹੈਗੀ ਉਹ 'ਚ ਕੁਝ ਹੋਣਾ?
ਵੇਖੋ ਜੀ, ਜਿਹੜੀ ਮੀਟਿੰਗ ਦੀ ਗੱਲ ਆ ਚਾਰ ਤਰੀਕ ਨੂੰ, ਅਸੀਂ ਕੋਈ ਵੱਡੀ ਆਸ ਨਹੀਂ ਰੱਖਦੇ। ਸਾਡੀ ਤੇ ਇਹੋ ਗੱਲ ਆ, ਇੱਕੋ ਹੀ ਪਹਿਲੋਂ ਤੋਂ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇੱਕੇ ਏਜੰਡੇ ਦੇ ਉੱਤੇ ਆ ਵੀ ਜਿਹੜੇ ਆਰਡੀਨੈਂਸ ਆ ਤਿੰਨ ਉਹ ਰੱਦ ਕੀਤੇ ਜਾਣ, ਉਹਨਾਂ ਨੂੰ ਵਾਪਸ ਲਵੇ ਸਰਕਾਰ, ਫੇਰ ਇਸ ਮੀਟਿੰਗ ਜਿਹੜੀ ਅਗਲੀ ਗੱਲ ਕੋਈ ਕਰਾਂਗੇ।
ਜਿਹੜਾ ਇਹ ਆਪਾਂ ਧਰਨਾ ਲਗਾਇਆ ਵਾ ਆਪਣਾ ਭਾਜਪਾ ਦੇ ਆਗੂ ਦੇ ਮੋਲ ਦੇ ਬਾਹਰ, ਇਹ ਧਰਨਾ ਅਣਮਿੱਥੇ ਸਮੇਂ ਲਈ ਆ ਕਿ ਜਾਂ
ਵੇਖੋ, ਜਿਹੜਾ ਧਰਨਾ ਵਾ ਇਹ ਸਾਡਾ ਇੱਕ ਸੰਕੇਤਕ ਧਰਨਾ ਵਾ, ਸੰਕੇਤ ਦੇਣ ਆਏ ਅਸੀਂ ਅੱਜ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੋੜ ਪਈ ਤੇ ਅਸੀਂ ਪੱਕੇ ਵੀ ਮੋਰਚੇ ਲਾ ਕੇ ਜਿਹੜਾ ਵਾ ਮੌਲਾਂ ਦੇ ਅਗਾੜੀ, ਇਹਨਾਂ ਦੇ ਘਰਾਂ ਦੇ ਅੱਗੇ ਜਿਹੜੇ ਆ ਪੱਕੇ ਮੋਰਚੇ ਲਾ ਕੇ ਬਾਂਗੇ। ਸਾਡਾ ਸੰਕੇਤਕ ਧਰਨਾ ਵਾ ਅੱਜ ਦਾ।
ਸਾਡੇ ਨਾਲ ਹੋਰ ਹੀ ਕਿਸਾਨ ਆਗੂ ਮੌਜੂਦ ਨੇ, ਗੱਲ ਕਰਾਂਗੇ। ਜਿਹੜਾ ਅੱਜ ਧਰਨਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਜਿਹੜਾ ਇੱਥੇ ਜੋਸ਼ੀ ਦੇ ਮੌਲ ਅਗਾੜੀ ਧਰਨਾ ਲੱਗਾ ਵਾ, ਮੈਂ ਸਤਨਾਮ ਸਿੰਘ ਮਾਨੂਚਾਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਸੌ ਦਿਨ ਹੋ ਗਿਆ ਧਰਨਾ ਲੱਗੇ ਨੂੰ, ਜਿਹੜਾ ਕਿ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਧਰਨਾ ਲੱਗਾ ਸੀ। ਉਹਦੇ ਵਿੱਚ ਭਾਜਪਾ ਦੇ ਆਗੂਆਂ ਦੇ ਅਗਾੜੀ ਧਰਨਾ ਇਸ ਕਰਕੇ ਲਾਇਆ ਵੀ ਇਹ ਜਿਹੜੀ ਬਿਆਨਬਾਜ਼ੀ ਅਜੇ ਕਿਸਾਨਾਂ ਦੇ ਹੱਕ ਵਿੱਚ ਨਹੀਂ ਦੇ ਰਹੇ, ਅਜੇ ਵੀ ਜਿਹੜਾ ਵਾ ਸਰਕਾਰ ਦੇ ਨਾਲ ਸਾਂਝ ਪਾ ਰਹੇ ਨੇ, ਇਸ ਕਰਕੇ ਧਰਨਾ ਲਾਇਆ ਵਾ। ਅਸੀਂ ਇਹ ਦੱਸਣਾ ਚਾਹੁੰਦੇ ਵੀ ਅੱਜ ਸਾਡਾ ਸੰਕੇਤਕ ਧਰਨਾ ਵਾ, ਅੱਜ ਸਾਡਾ ਦੋ ਤਿੰਨ ਘੰਟੇ ਦਾ ਧਰਨਾ ਵਾ, ਪਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਹਾਂ ਦੇ ਨਾਲ ਹਾਂ ਨਾ ਰਲਾਈ, ਕਿਸਾਨਾਂ ਦੀ ਦਰਦ ਨੂੰ ਨਾ ਸਮਝਿਆ, ਤੇ ਫਿਰ ਪੱਕੇ ਵੀ ਮੋਰਚੇ ਜਿਹੜੇ ਆ ਇਹਨਾਂ ਮੌਲਾਂ ਅਗਾੜੀ ਲੱਗਣਗੇ ਤੇ ਸਰਕਾਰ ਨੂੰ ਦੱਸਿਆ ਜਾਊਗਾ ਕਿ ਤੂੰ ਕਾਲੇ ਕਾਨੂੰਨ ਜਿੰਨਾ ਚਿਰ ਵਾਪਸ ਨਹੀਂ ਕਰ ਲੈਂਦਾ, ਓਨਾ ਚਿਰ ਸਾਡਾ ਪ੍ਰਦਰਸ਼ਨ ਜਿਹੜਾ ਰੋਸ ਹੈ ਜਿਹੜਾ ਲਗਾਤਾਰ ਜਾਰੀ ਰਹੂਗਾ।
ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਆਪਣੇ ਦੋ ਬਿੱਲ ਹਲੇ ਜਿਹੜੇ ਆ ਉਹ ਮੰਨੇ ਗਏ ਆ, ਅਗਲਾ ਆਪਣਾ ਕੀ ਮਿਸ਼ਨ ਹੈਗਾ? ਦੋ ਬਿੱਲਾਂ ਦਾ ਸਹਿਮਤੀ ਆਪਣੀ, ਹੋਰ ਕੀ ਹੋ ਸਕਦਾ?
ਵੇਖੋ ਜੀ, ਜਿਹੜੇ ਦੋ ਬਿੱਲ ਨਾ, ਪਰਾਲੀ ਦਾ ਲਿਆਂਦਾ ਬਿੱਲ, ਚਾਹੇ ਜਿਹੜਾ ਵਾ ਵੀਹ ਸੌ ਵੀਹ ਬਿਜਲੀ ਦਾ ਲਿਆਂਦਾ ਵਾ, ਉਹ ਅਜੇ ਇਹਨਾਂ ਨੇ ਪਾਸ ਨਹੀਂ ਕੀਤੇ। ਉਹ ਅਜੇ ਲਿਆਂਦੇ ਹੈਗੇ ਆ, ਇਹਨਾਂ ਦੀ ਮਿਆਦ ਹੁੰਦੀ ਬਿੱਲਾਂ ਦੀ ਛੇ ਮਹੀਨੇ ਤੱਕ, ਪਰ ਉਹ ਸਾਨੂੰ ਟਾਲ ਮਟੋਲ ਕਰਕੇ ਉਹਨਾਂ ਬਿੱਲਾਂ 'ਚ ਕੱਢਣਾ ਚਾਹੁੰਦੇ ਆ। ਪਰ ਅਸੀਂ ਦੱਸਣਾ ਚਾਹੁੰਦੇ ਆ ਵੀ ਉਹਨਾਂ ਨਾਲ ਨਹੀਂ ਸਰਨਾ। ਸਾਡੀ ਮੰਗ ਆ ਸਮੁੱਚੀ ਵੀ ਸਾਰੇ ਹੀ ਕਾਲੇ ਕਾਨੂੰਨ ਵਾਪਸ ਲਏ ਜਾਣ, ਐਮਐਸਪੀ ਦਾ ਜਿਹੜਾ ਵਾ ਕਾਨੂੰਨ ਬਣਾਇਆ ਜਾਵੇ ਤੇ ਇਹਨਾਂ ਫਸਲਾਂ ਦੇ ਭਾਅ ਵੱਧਣ ਤੇ ਜਿਹੜਾ ਵਾ ਕਿਸਾਨਾਂ ਦਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ। ਇਹ ਵੀ ਸਾਡੀ ਮੰਗ ਹੈ ਨਾਲ, ਕਿਉਂਕਿ ਇਸ ਕਿਸਾਨਾਂ ਦੀ ਦਰਦ ਨੂੰ ਸਮਝਦੇ ਹੋਏ ਜਿਹੜਾ ਵਾ ਸਰਕਾਰ ਅਡਾਨੀਆਂ ਅੰਬਾਨੀਆਂ ਤੋਂ ਬਾਂਹ ਛੁਡਾ ਕੇ ਤੇ ਵਾਪਸ ਆ ਕੇ ਕਿਸਾਨਾਂ ਦੀ ਗੱਲ ਸੁਣੇ।
ਅੰਬਾਨੀ ਅਡਾਨੀ ਗੱਲ ਕੀਤੀ ਜਾਵੇ, ਅੰਬਾਨੀ ਅਡਾਨੀ ਜਿਹੜੇ ਪਹਿਲਾਂ ਛੇਵੇਂ ਰੈਂਕ ਤੇ ਹੀ ਵਰਲਡ ਵਿੱਚ, ਉਹ ਅੱਜ ਗਿਆਰ੍ਹਵੇਂ ਨੰਬਰ ਤੇ ਆ ਗਏ ਕਿਸਾਨਾਂ ਅੰਦੋਲਨ ਕਰਕੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨੂੰ?
ਵੇਖੋ ਜੀ, ਅਜੇ ਉਹ ਗਿਆਰ੍ਹਵੇਂ ਨੰਬਰ ਤੇ ਆਏ ਆ। ਅਜੇ ਕਿਸਾਨਾਂ, ਮਜ਼ਦੂਰਾਂ ਨੇ, ਦੁਕਾਨਦਾਰਾਂ ਨੇ, ਮੁਲਾਜ਼ਮਾਂ ਨੇ ਉਹਨਾਂ ਨੂੰ ਬਿਲਕੁਲ ਉਹ ਜ਼ੀਰੋ ਤੇ ਲੈ ਆਉਣਾ।
ਕਿਉਂਕਿ ਸਾਡਾ ਰੋਸ ਆ ਤੇ ਅਸੀਂ ਰੋਸ ਵਜੋਂ ਜਿਹੜਾ ਵਾ ਜਿੱਥੋਂ ਤੱਕ ਵੀ ਸਾਡੇ ਕੋਲ ਰੋਸ ਜਤਾਇਆ ਗਿਆ, ਜਿਹੜੇ ਰੂਪ 'ਚ ਵੀ ਜਤਾਇਆ ਗਿਆ, ਅਸੀਂ ਜਤਾ ਕੇ ਉਹਨਾਂ ਅਡਾਨੀਆਂ ਅੰਬਾਨੀਆਂ ਦਾ ਜਿਹੜਾ ਕਾਰੋਬਾਰ ਹੈ, ਜਿਹੜਾ ਕਿ ਉਹ ਸਾਡੇ ਦੇਸ਼ ਤੇ ਕਬਜ਼ਾ ਕਰਨਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਕਿਸੇ ਕੀਮਤ ਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਕਬਜ਼ਾ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ। ਪਰ ਜਿਹੋ ਜਿਹਾ ਵੀ ਸਾਡੇ ਕੋਲ ਪ੍ਰਦਰਸ਼ਨ ਹੋਇਆ ਸ਼ਾਂਤਮਈ ਰੂਪ ਦੇ ਵਿੱਚ, ਅਸੀਂ ਉਹਨਾਂ ਦੇ ਜਿਹੜੇ ਵੀ ਕਾਰੋਬਾਰ ਆ ਆਉਣ ਵਾਲੇ ਦਿਨਾਂ 'ਚ ਹੋਰ ਬੰਦ ਕਰਾਂਗੇ।
ਅੱਜ ਸੈਂਤੀ ਦਿਨ ਹੋ ਗਏ ਆ ਦਿੱਲੀ ਵਿੱਚ ਧਰਨੇ ਚੱਲਦੇ ਆ ਨੇ। ਨਰਿੰਦਰ ਤੋਮਰ ਕਹਿ ਰਿਹਾ ਵਾ ਵੀ ਜਿਹੜੇ ਬੱਚੇ ਆ, ਬਜ਼ੁਰਗ ਆ, ਬੀਬੀਆਂ ਵਾ, ਉਹਨਾਂ ਨੂੰ ਘਰ ਭੇਜਿਆ ਵਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਗੱਲ ਏਦਾਂ ਮੈਂ ਜਦ ਤੋਮਰ ਕਹਿ ਰਿਹਾ ਵਾ, ਜੇ ਉਹਨਾਂ ਨੂੰ ਬੱਚਿਆਂ ਦੀ ਬਜ਼ੁਰਗਾਂ ਦੀ ਇੰਨੀ ਦਰਦ ਆ ਤੇ ਫਿਰ ਇਹ ਕਾਲੇ ਕਾਨੂੰਨ ਵਾਪਸ ਲੈ ਜਾਣ ਤੇ ਕਿਸਾਨ ਜਿਹੜੇ ਉੱਠ ਕੇ ਘਰ ਨੂੰ ਆ ਜਾਣ, ਕਿਉਂਕਿ ਇਹ ਆਂਦੇ ਅਸੀਂ ਕਾਲੇ ਕਾਨੂੰਨ ਵਾਪਸ ਨਹੀਂ ਖੜਨੇ ਤੇ ਓਨਾ ਚਿਰ ਸਾਨੂੰ ਵੇਖੋ ਸਾਡਾ ਤਾਂ ਰਹਿਣਾ ਹੀ ਕੁਝ ਨਹੀਂਗਾ, ਕਿਸਾਨਾਂ ਮਜ਼ਦੂਰਾਂ ਦਾ ਰਹਿਣਾ ਹੀ ਕੁਝ ਨਹੀਂਗਾ। ਮੁੜ ਕੇ ਵੀ ਇਹਨਾਂ ਸੜਕਾਂ ਤੇ ਬਹਿਣਾ, ਮੁੜ ਕੇ ਵੀ ਇਹਨਾਂ ਠੰਡ ਜਦੋਂ ਇਹਨਾਂ ਦੇ ਸਿਰ ਤੇ ਛੱਤ ਨਾ ਰਹੀ, ਤਨ ਦੇ ਤੇ ਲੀੜਾ ਨਾ ਰਿਹਾ, ਫੇਰ ਵੀ ਇਹਨਾਂ ਸੜਕਾਂ ਤੇ ਜਾਣਾ। ਤੇ ਜੇ ਉਹ ਅੱਜ ਸੜਕਾਂ ਤੇ ਚੱਲ ਜਾਣਗੇ ਆਪਦੇ ਦੁੱਖ ਦੇ ਵਿੱਚੋਂ, ਤੇ ਫੇਰ ਅਸੀਂ ਇਹ ਸਾਰਾ ਕੁਝ ਬਚਾ ਲਾਂਗੇ ਤੇ ਬਚਾਉਣ 'ਚ ਸਫਲ ਹੋ ਜਾਂਗੇ।
ਰਿਲਾਇੰਸ ਦੇ ਪੰਪ, ਟੋਲ ਪਲਾਜ਼ੇ, ਤੁਸੀਂ ਟੋਲ ਪਲਾਜ਼ੇ ਬੰਦ ਕੀਤੇ, ਰਿਲਾਇੰਸ ਦੇ ਪੰਪ ਤੇ ਰਿਲਾਇੰਸ ਦੇ ਮਾਲ ਖੁੱਲੇ ਪਏ ਨੇ ਆ। ਆਪਣੇ ਸੰਘਰਸ਼ ਵਿੱਚ ਕੀ ਉਹ ਸ਼ਾਮਲ ਹੈਗੇ? ਉਹ ਵੀ ਆਪਾਂ ਬੰਦ ਕਰਾਉਣੇ ਹਲੇ ਕਿ ਜਾਂ ਕਿਸ ਤਰ੍ਹਾਂ ਹੋਏਗਾ?
ਅਜੇ ਸਾਡਾ ਸੰਕੇਤਕ ਆ, ਜਿੱਦਾਂ ਜਿੱਦਾਂ ਉਤੋਂ ਜਥੇਬੰਦੀਆਂ ਦਾ ਐਲਾਨ ਆਉਂਦਾ ਵਾ, ਉਸੇ ਉਸੇ ਤਰ੍ਹਾਂ ਹੀ ਸੰਕੇਤਕ ਜਿਹੜੇ ਧਰਨੇ ਦੇ ਰਹੇ ਆ। ਜਿੱਥੇ ਰਿਲਾਇੰਸ ਦੇ ਪੰਪ ਚੱਲ ਰਹੇ ਆ, ਕਈਆਂ ਥਾਵਾਂ ਤੇ ਬੰਦ ਵੀ ਆ, ਕਈਆਂ ਥਾਵਾਂ ਤੇ ਟੋਲ ਪਲਾਜ਼ੇ ਵੀ ਬੰਦ ਆ। ਜਿੱਥੇ ਜਿੱਥੇ ਜੋ ਲਿਖਿਆ ਪ੍ਰੋਗਰਾਮ ਉਹ ਉਸ ਤਰੀਕੇ ਦੇ ਨਾਲ ਜਿਹੜਾ ਵਾ ਜਥੇਬੰਦੀਆਂ ਕਰ ਰਹੀਆਂ।
ਹਰਿਆਣੇ ਦੇ ਟੋਲ ਪਲਾਜ਼ੇ ਅਜੇ ਵੀ ਖੁੱਲੇ ਪਏ ਨੇ ਕਿਸਾਨਾਂ ਵਾਸਤੇ, ਕਿਸ ਤਰ੍ਹਾਂ ਕਹੀਏ, ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਉਹ ਜਿਹੜੇ ਖੁੱਲੇ ਆ, ਆਉਣ ਵਾਲੇ ਦਿਨਾਂ ਜੇ ਸਰਕਾਰ ਨਾ ਮੁੜੀ ਤੇ ਉਹਨਾਂ ਤੇ ਵੀ ਕੁਝ ਸੋਚਿਆ ਜਾਊਗਾ। ਹਾਂਜੀ।
ਇਹ ਸਨ ਜੀ ਕਿਸਾਨ ਆਗੂ ਜਿਨ੍ਹਾਂ ਨੇ ਦੱਸਿਆ ਵੀ ਜਿਹੜਾ ਇਹ ਧਰਨਾ ਲਗਾਇਆ ਗਿਆ ਵਾ, ਇਹ ਇੱਕ ਸੰਕੇਤਕ ਧਰਨਾ ਲਗਾਇਆ ਗਿਆ ਵਾ, ਕੁਝ ਸਮੇਂ ਲਈ ਲਗਾਇਆ ਗਿਆ ਵਾ, ਤਾਂ ਜੋ ਜਿਹੜੇ ਭਾਜਪਾ ਦੇ ਆਗੂ ਆ, ਜਿਹੜੇ ਮੋਦੀ ਦੀ ਬੋਲੀ ਬੋਲਦੇ ਪਏ ਨੇ, ਉਹ ਮੋਦੀ ਬੋਲੀ ਨਾ ਬੋਲ ਕੇ ਕਿਸਾਨਾਂ ਦੀ ਬੋਲੀ ਬੋਲਣ, ਕਿਉਂਕਿ ਕਿਸਾਨ ਜਿਹੜੇ ਭਰਾ ਵਾ, ਇਹ ਇਹਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਵਾ, ਇਹ ਬਿਲਕੁਲ ਹੱਕ ਵਿੱਚ ਆ, ਕਿਉਂਕਿ ਜਿਹੜੇ ਬਿੱਲ ਆ ਕਾਨੂੰਨ, ਜਿਹੜੇ ਖੇਤੀ ਕਾਨੂੰਨ ਬਿੱਲ ਬਣਾਏ ਗਏ, ਬਿਲਕੁਲ ਕਿਸਾਨਾਂ ਦੇ ਵਿਰੁੱਧ ਆ। ਹੁਣ ਦੇਖਣਾ ਇਹ ਹੋਏਗਾ ਕਿ ਭਾਜਪਾ ਆਗੂ ਜਿਹੜੇ ਆ ਉਹ ਇਹਨਾਂ ਦੀ ਬੋਲੀ ਬੋਲਦੇ ਕਿ ਜਾਂ ਅਜੇ ਵੀ ਉਹ ਮੋਦੀ ਦੀ ਬੋਲੀ ਬੋਲਦੇ ਰਹਿਣਗੇ। ਫਿਲਹਾਲ ਕੈਮਰਾ ਪਰਸਨ ਸੁਖਜਿੰਦਰ ਸਿੰਘ ਨਾਲ ਕੁਲਦੀਪ ਸਿੰਘ ਦੀਪਾ, Khabar hun tak, Tarn Taran.